ਸੁਖੀ ਦੇਖੀ ਪ੍ਰੀਤ, ਆਪਣੇ ਹੀ ਸੁਖ ਸਿਉ ਸਭ ਲਾਗੇ, ਕਿਆ ਦਾਰਾ ਕਿਆ ਮੀਤ। ਇੱਥੇ ਨਾਲ ਕੋਈ ਸਦਾ ਚੱਲ ਨਹੀਂ ਸਕਦਾ। ਇਸ ਕਰਕੇ ਸਤਿਗੁਰੂ ਕਹਿੰਦੇ ਨੇ ਜਗਤ ਝੂਠਾ ਹੈ। ਇੱਥੇ ਵਿਛੋੜੇ ਪੈਂਦੇ ਨੇ। ਇੱਥੇ ਕਿਸੇ ਦਾ ਪੱਕਾ ਭਰੋਸਾ ਵੀ ਨਹੀਂ ਕਰ ਸਕਦੇ ਕਿ ਕੋਈ ਸਦਾ ਨਾਲ ਸਾਥ ਦੇਵੇਗਾ। ਕਿਹਦਾ ਭਰੋਸਾ ਕਰਾਂਗੇ ਅਸੀਂ? ਕੋਈ ਸਦਾ ਸਾਥ ਨਹੀਂ ਦਿੰਦਾ ਨਾਲ, ਰਾਹ ਵਿੱਚ ਹੀ ਸਾਰੇ ਛੱਡ ਜਾਂਦੇ ਨੇ। ਜੇ ਸਾਥ ਦਿੰਦਾ ਵੀ ਹੈ ਤੇ ਇੱਕ ਦਿਨ ਸਰੀਰ ਨੇ ਤਾਂ ਸਾਥ ਛੱਡ ਹੀ ਜਾਣਾ। ਸਰੀਰ ਤਾਂ ਹਰ ਕਿਸੇ ਦਾ ਵਿਛੜਦਾ ਹੈ, ਭਾਵੇਂ ਪਰਿਵਾਰ ਦੇ ਮੈਂਬਰ ਸਦਾ ਸਾਥ ਦੇਣ, ਨਾਲ ਸਦਾ ਸਾਥ ਰਹਿਣ, ਪਰ ਫਿਰ ਵੀ ਇੱਕ ਨਾ ਇੱਕ ਦਿਨ ਵਿਛੋੜਾ ਪੈ ਜਾਂਦਾ ਹੈ, ਕਿਉਂਕਿ ਸਭਨਾ ਮਰਨਾ ਆਇਆ ਵਿਛੋੜਾ ਸਭਨਾ, ਪੁੱਛੋ ਜਾਏ ਸਿਆਣਿਆ ਅੱਗੇ ਮਿਲਣ ਕਿਨਾ। ਪਰ ਕਹਿੰਦੇ ਪ੍ਰਮਾਤਮਾ ਜਦੋਂ ਇੱਕ ਵਾਰ ਮਿਲਾ ਲੈਂਦਾ ਹੈ ਨਾ, ਫਿਰ ਵਿਛੋੜਾ ਨਹੀਂ ਪੈਂਦਾ। ਤੋਰੀ ਨਾ ਟੁੱਟੈ, ਛੋਰੀ ਨਾ ਛੁੱਟੈ, ਐਸੀ ਮਾਧੋ ਖਿੰਚ ਤਣੀ। ਪ੍ਰਭ ਬਿਨ ਦੂਜਾ ਕੋ ਨਹੀਂ, ਨਾਨਕ ਹਰ ਸਰਣਾਏ। ਉਹ ਪਰਮਾਤਮਾ ਤੋਂ ਬਿਨਾਂ ਦੂਜਾ ਕੋਈ ਹੈ ਨਹੀਂ। ਕਰਨ ਕਾਰਨ ਪ੍ਰਭ ਏਕ ਹੈ, ਦੂਸਰ ਨਾਹੀ ਨਾਨਕ ਤਿਸ ਬਲਿਹਾਰਨੈ,
ਕੋਇ। ਜਲ ਥਲ ਮਹੀਅਲ।
ਮਹੀਅਲ ਸੋਇ। ਗੁਰੂ ਸਾਹਿਬ ਨੇ ਤਾਂ ਸ਼ੁਰੂ ਵਿੱਚ ਹੀ ਕਹਿ ਦਿੱਤਾ ਸੀ, ਇੱਕ ਓੰਕਾਰ ਸਤਿਨਾਮ, ਕਿ ਪ੍ਰਮਾਤਮਾ ਇੱਕੋ ਹੀ ਹੈ, ਉਸ ਤੋਂ ਬਿਨਾਂ ਦੂਜਾ ਕੋਈ ਨਹੀਂ ਹੈ। ਦੂਜੇ ਦੀ ਆਸ ਨਾ ਰੱਖੀਏ, ਇੱਕ ਤੇ ਆਸ ਰੱਖੀਏ। ਮਾਨੁਖ ਕੀ ਟੇਕ ਬਿਰਥੀ ਸਭ ਜਾਣ, ਦੇਵਨ ਕੋ
ਏਕੇ ਭਗਵਾਨ।
ਇੱਕ ਦੀ ਆਸ ਰੱਖੀਏ, ਇੱਕ ਨਾਲ ਜੁੜੀਏ। ਇੱਕ ਨਾਲ ਜੁੜਿਆਂ ਬੇੜੇ ਪਾਰ ਹੋ ਜਾਂਦੇ। ਇੱਕ ਨੂੰ ਆਪਣੇ ਮਨ ਵਿੱਚ ਵਸਾਈਏ। ਏਕ ਪਿਤਾ ਏਕਸ ਕੇ ਹਮ ਬਾਰਕ, ਤੂੰ ਮੇਰਾ ਗੁਰ ਹਾਈ। ਸਾਹਿਬ ਮੇਰਾ ਏਕੋ ਹੈ, ਏਕੋ ਹੈ ਭਾਈ, ਏਕੋ ਹੈ। ਉਹ ਮਾਲਕ ਇੱਕ ਹੀ ਹੈ, ਇੱਕ ਹੀ ਪਰਮਾਤਮਾ ਹੈ। ਇੱਕ ਹੀ ਪਰਮਾਤਮਾ ਅਨੇਕਤਾ ਦੇ ਵਿੱਚ ਵਿਚਰ ਰਿਹਾ ਹੈ। ਇਹ ਸਾਰੇ ਰੂਪ ਉਸ ਦੇ ਹੀ ਨੇ। ਸਾਰਿਆਂ ਵਿੱਚ ਇੱਕ ਨੂੰ ਵੇਖੋ, ਸਾਰਿਆਂ ਵਿੱਚ ਰੱਬ ਦੀ ਜੋਤ ਦੇ ਦਰਸ਼ਨ ਕਰੋ, ਸਾਰਿਆਂ ਵਿੱਚ ਪਰਮਾਤਮਾ ਨੂੰ ਮਹਿਸੂਸ ਕਰੋ। ਜਦੋਂ ਸਾਰਿਆਂ ਵਿੱਚ ਇੱਕ ਨੂੰ ਵੇਖਾਂਗੇ ਤਾਂ ਫਿਰ ਅਸੀਂ ਕਿਸੇ ਨੂੰ ਕਿਵੇਂ ਕੋਈ ਦੁੱਖ ਦੇ ਸਕਾਂਗੇ, ਕਿਵੇਂ ਕਿਸੇ ਦੇ ਨਾਲ ਈਰਖਾ ਕਰ ਸਕਾਂਗੇ, ਕਿਵੇਂ ਕਿਸੇ ਨੂੰ ਲੁੱਟ ਸਕਾਂਗੇ, ਕਿਵੇਂ ਕਿਸੇ ਦਾ ਕੁਝ ਚੁਰਾ ਸਕਾਂਗੇ? ਕਿਉਂਕਿ ਸਾਰਿਆਂ 'ਚ ਜਦੋਂ ਇੱਕ ਹੈ। ਅੱਸੂ ਸੁਖੀ ਵਸੰਦੀਆ, ਜਿਨ੍ਹਾਂ ਮਇਆ ਹਰਿ ਰਾਏ। ਅੱਸੂ ਦੇ ਮਹੀਨੇ ਰਾਹੀਂ ਉਪਦੇਸ਼ ਕਰਦੇ ਨੇ, ਜਿਨ੍ਹਾਂ ਤੇ ਪ੍ਰਮਾਤਮਾ ਦੀ ਬਖਸ਼ਿਸ਼ ਹੋ ਜਾਵੇ। ਮਇਆ ਦਾ ਅਰਥ ਹੁੰਦਾ ਹੈ ਮਿਹਰ, ਕਿਰਪਾ। ਉਹ ਕਹਿੰਦੇ ਕਿ ਅੱਸੂ ਦੇ ਮਹੀਨੇ ਵਿੱਚ ਹੀ ਸੁਖੀ ਵਸਦੇ ਨੇ ਜਿਨ੍ਹਾਂ ਤੇ ਪ੍ਰਮਾਤਮਾ ਦੀ ਬਖਸ਼ਿਸ਼ ਹੁੰਦੀ ਹੈ। ਤੇ ਪ੍ਰਮਾਤਮਾ ਦੀ ਬਖਸ਼ਿਸ਼ ਕਿਵੇਂ ਹੁੰਦੀ ਹੈ, ਉਹ ਸਾਨੂੰ ਇਸ ਸ਼ਬਦ ਵਿੱਚ ਦੱਸਿਆ ਹੈ ਕਿ ਆਪਣੇ ਹੰਕਾਰ ਨੂੰ ਦੂਰ ਕਰੀਏ, ਪਰਮਾਤਮਾ ਦਾ ਸਿਮਰਨ ਕਰੀਏ, ਪਰਮਾਤਮਾ ਨਾਲ ਪਿਆਰ ਪਾਈਏ, ਉਸ ਦੇ ਨਾਲ ਪਰਮਾਤਮਾ ਦੀ ਕਿਰਪਾ ਹੁੰਦੀ ਹੈ। ਪਰਮਾਤਮਾ ਦੀ ਕਿਰਪਾ ਸਦਾ ਹੋ ਰਹੀ ਹੈ। ਕੋਈ ਕਿਰਪਾ ਲੈਣ ਵਾਲਾ ਹੋਵੇ, ਪਾਤਰ ਬਣਨਾ ਪੈਂਦਾ ਹੈ ਕਿਰਪਾ ਲੈਣ ਵਾਸਤੇ। ਪਰਮਾਤਮਾ ਦੀ ਕਿਰਪਾ ਸਦਾ ਵਰਸ ਰਹੀ ਹੈ। ਬਾਰਿਸ਼ ਪੈ ਰਹੀ ਹੋਵੇ, ਭਾਂਡਾ ਮੂਧਾ ਪਿਆ ਹੋਵੇ, ਤਾਂ ਬਾਰਿਸ਼ ਦਾ ਪਾਣੀ ਵਿੱਚ ਨਹੀਂ ਪੈਂਦਾ। ਭਾਂਡੇ ਨੂੰ ਸਿੱਧਾ ਕਰਾਂਗੇ, ਫਿਰ ਹੀ ਬਾਰਿਸ਼ ਦਾ ਪਾਣੀ ਵਿੱਚ ਪਏਗਾ। ਇਸ ਕਰਕੇ ਸਤਿਗੁਰੂ ਕਹਿੰਦੇ, ਉਸ ਪ੍ਰਮਾਤਮਾ ਦੀ ਕਿਰਪਾ ਦਾ ਮੀਂਹ ਅੰਮ੍ਰਿਤ ਹਮੇਸ਼ਾ ਵਰਸ ਰਿਹਾ ਹੈ, ਪਰ ਸਾਡੇ ਭਾਂਡੇ ਹੀ ਮੂਧੇ ਨੇ। ਅਸੀਂ ਜਿਹੜੀ ਮੈਂ ਮੇਰੀ ਨੂੰ ਧਾਰਨ ਕਰਕੇ ਸਮਝਦੇ ਹਾਂ ਕਿ ਮੈਂ ਕੁਝ ਕਰ ਰਿਹਾ, ਮੈਂ ਕੁਝ ਕਰਨ ਵਾਲਾ, ਮੈਂ ਕੁਝ ਕਰਾਂਗਾ, ਇਸ ਦੇ ਨਾਲ ਪ੍ਰਮਾਤਮਾ ਦੀ ਬਖਸ਼ਿਸ਼ ਨਹੀਂ ਹੁੰਦੀ। ਸਤਿਗੁਰੂ ਕਹਿੰਦੇ, ਮੈਂ ਮੇਰੀ ਨੂੰ ਛੱਡ ਕੇ ਪ੍ਰਮਾਤਮਾ ਨਾਲ ਜੁੜੀਏ, ਇਸ ਨਾਲ ਬਖਸ਼ਿਸ਼ ਹੁੰਦੀ ਹੈ। ਸੋ ਸਤਿਗੁਰੂ ਬਖਸ਼ਿਸ਼ ਕਰਨ, ਇਹ ਉਪਦੇਸ਼ ਸਾਡੇ ਹਿਰਦੇ 'ਚ ਵਸੇ ਔਰ ਸਾਡੇ ਸਾਰਿਆਂ ਦਾ ਜੀਵਨ ਸਫਲ ਹੋ ਸਕੇ, ਇਹੀ ਸਤਿਗੁਰੂ ਅੱਗੇ ਅਰਦਾਸ ਹੈ। ਜਿਨ੍ਹਾਂ ਵੀ ਸੰਗਤਾਂ ਨੇ ਸੰਗਰਾਂਦ ਦੇ ਦਿਹਾੜੇ ਨੂੰ ਮੁੱਖ ਰੱਖ ਕੇ ਹਾਜ਼ਰੀਆਂ ਭਰੀਆਂ ਹਨ, ਸਿਰਫ ਸੰਗਰਾਂਦ ਵਾਲੇ ਦਿਨ ਹੀ ਨਹੀਂ, ਆਪਾਂ ਹਰ ਰੋਜ਼ ਗੁਰੂ ਸਾਹਿਬ ਦੇ ਚਰਨਾਂ ਵਿੱਚ ਹਾਜ਼ਰੀ ਭਰਿਆ ਕਰੀਏ, ਕਿਉਂਕਿ ਸਤਿਗੁਰੂ ਕਹਿੰਦੇ ਨੇ ਕਿ ਨਿਤ ਜਪੀਐ ਸਾਸ ਗਿਰਾਸ ਨਾਉ ਪਰਵਰਦਿਗਾਰ। ਨਿਤ ਜਪੀਏ ਉਸ ਪਰਮਾਤਮਾ ਦੇ ਨਾਮ ਨੂੰ। ਜਿਵੇਂ ਘਰ ਵਿੱਚ ਰੋਜ਼ ਸਫਾਈ ਕਰਦੇ ਹਾਂ, 4 ਦਿਨ ਸਫਾਈ ਨਾ ਕਰੀਏ ਜਾਂ ਮਹੀਨੇ ਬਾਅਦ ਕਰੀਏ ਤਾਂ ਘਰ ਦੀ ਕੀ ਹਾਲਤ ਹੋ ਜਾਂਦੀ ਹੈ। ਸਤਿਗੁਰੂ ਕਹਿੰਦੇ, ਮਨ ਦੀ ਸਫਾਈ ਵੀ ਰੋਜ਼-ਰੋਜ਼ ਕਰਨੀ ਚਾਹੀਦੀ ਹੈ, ਸੰਗਤ ਵਿੱਚ ਆ ਕੇ, ਨਾਮ ਜਪ ਕੇ, ਬਾਣੀ ਪੜ੍ਹ ਕੇ, ਤਾਂ ਮਨ ਟਿਕਿਆ ਰਹਿੰਦਾ ਹੈ, ਮਨ ਸਾਫ਼ ਰਹਿੰਦਾ ਹੈ, ਮਨ।